ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਜ਼ਿਲ੍ਹਾ Moga ਤੋਂ ਆ ਰਹੀ ਹੈ, ਜਿੱਥੇ ਕਿ Moga ਦੇ ਵਿੱਚ Police ਅਤੇ ਮੁਲਜ਼ਮ ਦੇ ਵਿੱਚ ਜ਼ਬਰਦਸਤ Firing ਹੋਈ ਹੈ, ਜਿਸ ਵਿੱਚ ਮੁਲਜ਼ਮ ਨੇ ਵੀ ਕ੍ਰੋਸ Firing ਕੀਤੀ ਹੈ ਪੰਜਾਬ Police ਉੱਤੇ ਅਤੇ ਇਸ ਦੌਰਾਨ ਮੁਲਜ਼ਮ ਦੇ ਪੈਰ ਤੇ ਪੰਜਾਬ Police ਨੇ ਗੋਲੀ ਮਾਰ ਦਿੱਤੀ ਹੈ ਅਤੇ ਮੁਲਜ਼ਮ ਤੇ ਦੱਸ ਦਈਏ ਕਿ ਪਹਿਲਾਂ ਹੀ 17 ਮਾਮਲੇ ਦਰਜ ਹਨ। ਦੱਸ ਦਈਏ ਕਿ Moga ਦਾ ਰਹਿਣ ਵਾਲਾ ਮੁਲਜ਼ਮ, ਜਿਸ ਨੂੰ ਬੀਤੇ ਦਿਨ ਦੇਹਰਾਦੂਨ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਗਿਆ ਸੀ, ਅੱਜ ਰਿਕਵਰੀ ਨੂੰ ਲੈ ਕੇ Moga ਦੀ ਐਮਪੀ ਬਸਤੀ ਵਿੱਚ ਮੁਲਜ਼ਮ ਨੇ ਆਪਣੇ ਪਿਸਤੌਲ ਦੇ ਨਾਲ Police ਤੇ ਹੀ ਫਾਇਰ ਦਾਗ ਦਿੱਤੇ। Police ਨੇ ਜਵਾਬੀ ਦੋ ਫਾਇਰ ਕੀਤੇ, ਜਿਸ ਵਿੱਚ ਇੱਕ ਫਾਇਰ ਮੁਲਜ਼ਮ ਦੇ ਖੱਬੇ ਪੈਰ ਤੇ ਲੱਗਿਆ ਅਤੇ Police ਨੇ ਮੁਲਜ਼ਮ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ, ਜਿਸ ਨੂੰ Moga ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਮੁਲਜ਼ਮ ਕੋਈ ਆਮ ਨਹੀਂ ਹੈ। ਇਸ ਮੁਲਜ਼ਮ ਉੱਤੇ ਪਹਿਲਾਂ ਹੀ ਵੱਖ-ਵੱਖ ਧਾਰਾਵਾਂ ਦੇ ਤਹਿਤ 17 ਮਾਮਲੇ ਦਰਜ ਹਨ। ਉੱਥੇ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ Moga ਅਜੇ ਗਾਂਧੀ ਨੇ ਦੱਸਿਆ ਕਿ Moga ਦਾ ਰਹਿਣ ਵਾਲਾ ਸੁਨੀਲ ਕੁਮਾਰ ਬਾਬਾ, ਜਿਸ ਦੇ ਉੱਪਰ ਪਹਿਲਾਂ ਹੀ 17 ਮਾਮਲੇ ਦਰਜ ਹਨ, ਇਸ ਨੇ ਦੋ ਭਰਾਵਾਂ ਤੇ ਹਮਲਾ ਕੀਤਾ ਸੀ, ਫਿਰ ਇਹ ਇੱਥੋਂ ਫਰਾਰ ਹੋ ਗਿਆ ਸੀ। Moga Police ਨੇ ਉਸ ਨੂੰ ਦੇਹਰਾਦੂਨ ਤੋਂ ਰਿਕਵਰ ਕਰਕੇ ਲਿਆਂਦਾ ਸੀ ਅਤੇ ਉਸ ਦੇ ਦੱਸਣ ਤੇ ਅੱਜ ਰਿਕਵਰੀ ਦੇ ਲਈ ਐਮਪੀ ਬਸਤੀ ਵਿੱਚ ਆਏ ਸੀ ਅਤੇ ਉਸਨੇ ਪਿਸਟਲ ਕੱਢ ਕੇ Police ਤੇ ਫਾਇਰ ਕਰ ਦਿੱਤੇ ਅਤੇ ਫਿਰ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦਰਮਿਆਨ Police ਦੇ ਤਰਫੋਂ ਵੀ ਜਵਾਬੀ ਫਾਇਰ ਕੀਤਾ ਗਿਆ। ਇਸ ਦੌਰਾਨ ਸੁਨੀਲ ਕੁਮਾਰ ਦੀ ਲੱਤ ਤੇ ਗੋਲੀ ਵੱਜ ਗਈ ਅਤੇ ਉਸ ਨੂੰ ਕਾਬੂ ਕਰ ਲਿਆ ਗਿਆ। ਇਲਾਜ ਲਈ ਉਸ ਨੂੰ Moga ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ। ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇਲਾਕਾ ਪੂਰੀ ਤਰੀਕੇ ਦੇ ਨਾਲ ਛਾਉਣੀ ਵਿੱਚ ਤਬਦੀਲ ਹੋ ਗਿਆ ਅਤੇ Police ਬੜੀ ਬਰੀਕੀ ਦੇ ਨਾਲ ਤਹਿਕੀਕਾਤ ਕਰ ਰਹੀ ਹੈ ਅਤੇ ਤਸਵੀਰਾਂ ਵਿੱਚ ਜੋ ਤੁਸੀਂ ਇਹ ਨਿਸ਼ਾਨਦੇਹੀ ਦੇਖ ਰਹੇ ਹੋ, ਇਸ ਪਿਸਟਲ ਦੇ ਨਾਲ ਹੀ ਪੰਜਾਬ Police ਉੱਤੇ ਉਸ ਵੱਲੋਂ ਕ੍ਰੋਸ Firing ਕੀਤੀ ਗਈ ਸੀ, ਜਿਸ ਦੌਰਾਨ ਜਵਾਬੀ ਕਾਰਵਾਈ ਕਰਦੇ ਹੋਏ ਪੰਜਾਬ Police ਦੇ ਜਵਾਨਾਂ ਨੇ ਉਸ ਤੇ Firing ਕੀਤੀ ਤਾਂ ਉਸ ਦੇ ਪੈਰ ਤੇ ਗੋਲੀ ਵੱਜ ਗਈ। ਇਸ ਦੌਰਾਨ ਫੱਟੜ ਹੋ ਗਿਆ। ਇਸ ਨੂੰ ਪਕੜਨ ਦੇ ਵਿੱਚ ਕਾਮਯਾਬੀ ਪੰਜਾਬ Police ਦੇ ਹੱਥ ਲੱਗੀ ਅਤੇ ਹੁਣ ਉਹ ਜੇਰੇ ਇਲਾਜ ਹਸਪਤਾਲ ਦੇ ਵਿੱਚ ਹੈ। ਹਸਪਤਾਲ ਤੋਂ ਬਾਅਦ ਉਸ ਨੂੰ ਜਿਸ ਤਰੀਕੇ ਦੇ ਨਾਲ ਹੋਸ਼ ਆਏਗਾ, ਉਸ ਦੇ ਉੱਤੇ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ।
ਅੱਜ ਅਕਿਊਜ਼ਡ ਸੁਨੀਲ ਕੁਮਾਰ ਉਰਫ ਬਾਬਾ, ਜੋ ਮੋਗੇ ਦਾ ਹੀ ਰਹਿਣ ਵਾਲਾ ਹੈ, ਆ 242 ਨੰਬਰ FIR ਦੇ ਵਿੱਚ ਅਕਿਊਜ਼ਡ ਸੀ। ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ FIR ਸੀ। ਇਹਦੇ ਵਿੱਚ ਇਹਨੇ ਦੋ ਭਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ। ਇਹਨੂੰ ਕੱਲ Police ਟੀਮ ਉੱਤਰਾਖੰਡ ਦੇ ਦੇਹਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ। ਅੱਜ ਇਹਨੇ ਪੁੱਛਗਿੱਛ ਦੇ ਦੌਰਾਨ ਮਾਰਨਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਹੀ ਲੁਕੋ ਕੇ ਰੱਖੇ ਹੈ। ਉਹ ਰਿਕਵਰੀ ਕਰਾਉਣ ਲਈ ਜਦੋਂ Police ਟੀਮ ਇਹਨੂੰ ਇੱਥੇ ਲੈ ਕੇ ਆਈ, ਇਹਨੇ ਜਿਹੜੇ ਆਪਣੇ ਵੈਪਨ ਸੀ ਕੰਸੀਲ ਕੀਤੇ ਹੋਏ, ਉਹ ਕੱਢ ਕੇ police ਟੀਮ ਵੱਲ ਫਾਇਰਿੰਗ ਕਰਕੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਵਿੱਚ police ਟੀਮ ਵੱਲੋਂ ਵੀ ਰਿਟੈਲੀਏਟਰੀ ਫਾਇਰ ਹੋਏ ਹੈ। ਉਹਦੇ ਵਿੱਚ ਇਹਦੀ ਖੱਬੀ ਬਾਂਹ ਤੇ, ਇਹਦੀ ਖੱਬੀ ਲੱਤ ਤੇ ਇੱਕ ਫਾਇਰ ਵੱਜਿਆ ਹੈ ਤੇ ਇਹ ਇੰਜਰਡ ਹੈ, ਇਹਨੂੰ ਹਸਪੀਟਲ ਐਡਮਿਟ ਕਰਾਇਆ ਹੈ। He is out of danger now ਤੇ police ਮੁਲਾਜ਼ਮਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਬਾਕੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਹੈ।
ਰਿਕਵਰੀ ਕੀ ਕੀ ਸਰ?
ਇਹ ਤੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਲਾਈਵ ਰਾਉਂਡਸ ਵੀ ਇਹ ਤੋਂ ਰਿਕਵਰ ਹੋਏ ਨੇ।
ਇਹ ਇਕੱਲਾ ਹੀ ਸੀਗਾ ਜੀ ਇੱਥੇ?
ਆ ਇੱਥੇ ਇਕੱਲਾ ਹੀ ਸੀ। Police ਪਾਰਟੀਆਂ ਤੋਂ ਵੈਪਨ ਰਿਕਵਰ ਕਰਾਉਣ ਲੈ ਕੇ ਆਏ ਸੀ ਤੇ ਇਹਦੇ ਟੋਟਲ 17 FIR ਪਹਿਲਾਂ ਦੀ ਰਜਿਸਟਰ ਹੈ, NDPS act ਦੀ, ਆਰਮਜ਼ ਐਕਟ ਦੀ, ਅਟੈਂਪਟ ਟੂ ਮਰਡਰ ਦੀ, ਲੜਾਈ ਝਗੜੇ ਦੀ ਹੈ ਤੇ 17 FIR ਪਹਿਲਾਂ ਤੋਂ ਦਰਜ ਹੈਗੀ ਹੈ।
ਕਿਸੇ ਗੈਂਗ ਨਾਲ ਸੰਬੰਧਿਤ ਹੈ ਜੀ ਇਹ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਕਿੰਨੇ ਫਾਇਰ ਹੋਏ ਜੀ ਟੋਟਲ?
ਦੋ ਫਾਇਰ ਇਹਦੇ ਵੱਲੋਂ ਕੀਤੇ ਗਏ ਸੀ, ਦੋ ਫਾਇਰ police ਟੀਮ ਵੱਲੋਂ ਕੀਤੇ ਗਏ ਸੀ।
ਕਿੰਨੀਆਂ ਗੋਲੀਆਂ ਲੱਗੀਆਂ? Police ਕਰਮੀ ਦੇ ਤਾਂ ਨਹੀਂ ਕਿਸੇ ਦੀ ਗੋਲੀ ਲੱਗੀ?
ਨਹੀਂ, police ਕਰਮੀਆਂ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਦਾ ਮੁਕਾਬਲਾ ਕੀਤਾ ਤੇ ਇਹਨੂੰ ਭੱਜਣ 'ਚ ਕਾਮਯਾਬ ਨਹੀਂ ਹੋਣ ਦਿੱਤਾ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।